ਪੁੱਤ ਪਰੇ ਤੋਂ ਪਰੇ,
ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭਰੋਸਾ। ਆਓ ਤੋੜ ਦਿੱਤੇ ਇੱਥੇ ਯਾਰੋ ਖਰੇ ਤੋਂ ਖਰੇ। ਆਓ ਵੇਖਾਂ ਕਬੱਡੀ ਖੇਡਦਾ ਆ ਰਿਹਾ ਇਹ ਆ ਮਖੂ ਦੇ ਲਾਗੇ ਕਰਕੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਜੋਗੇ ਵਾਲਾ ਪਿੰਡ, ਮੁੰਡੇ ਇੱਕੋ ਜ਼ਿਲ੍ਹੇ ਦੇ, ਮਈਆਂ ਵਾਲਾ ਪਿੰਡ। ਆਓ ਚਿਰਾਗਦੀਨ।
ਪੈ ਗਈ ਕਬੱਡੀ ਦੀਪ ਦੀ ਤੇ ਕਰਦੇ ਗੱਲ।
ਦਬੁਰਜੀ, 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 ਦਬੁਰਜੀ ਵਾਲੇ ਦੀ ਰੇਡ। ਦੂਜੇ ਪਾਸੇ ਦਿੜਬਾ ਨਹੀਂ ਦਿੜਬਾ, ਹਾਏ ਦਿੜਬਾ, ਵੇਖ ਕੌਡੀ ਦਾ ਪੈਂਦਾ ਵਿੱਚ ਪੱਖੀ ਦੇ ਗਿਰਦਾ, ਹਾਏ ਦਿੜਬਾ, ਏ ਟੱਕਰ ਘਾਂਗਾ ਤੇ ਦਿੜਬਾ।
ਆਓ ਕਿਆ ਪਾਉਂਦਾ ਹੈ ਪਾਣ ਦਾ ਪੱਤਾ, ਕਹਿੰਦੇ ਛਾਤੀ ਤੇ ਬਣਾਇਆ, ਇੱਕ ਤਾਣ ਕੇ ਗੱਭਰੂ ਕਬੱਡੀ ਪਾ ਰਿਹਾ। ਇੱਕ ਪਾਸੇ ਦੋ ਟਰੈਕਟਰਾਂ ਦਾ ਜੇਤੂ ਹੈ, ਦੂਜੇ ਪਾਸੇ ਬਾਪੂ ਜਸਕਰਨ ਸ਼ਾਹ ਦੀ ਕਿਰਪਾ ਹੈ। ਦਬੁਰਜੀ ਵਾਲਾ ਕਹਿੰਦਾ 29 ਤੇ 30 ਨੂੰ ਆ ਜਾਓ। ਮੈਚ ਪੱਖੀ ਕਲਾਂ ਦੇ ਮੇਲੇ ਦਾ। ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਤੇ ਪਾਤਸ਼ਾਹ ਕਿਰਪਾ ਰੱਖੇ। ਪਰਦੇਸੀ ਵਸਣ ਵਾਲੇ ਓਏ, ਕਦੇ ਵਤਨੀ ਫੇਰਾ ਪਾਇਓ ਏ। ਇੱਕ ਚੇਤੇ ਆਪਣੀ ਮਾਂ ਰੱਖਣਾ, ਦੂਜਾ ਮਿੱਟੀ ਨਾ ਭੁੱਲ ਜਾਇਓ ਏ।